ਗੈਂਗਸਟਰ Lawrence Bishnoi ਦੀ ਜੇਲ੍ਹ ਇੰਟਰਵਿਊ ਦੇ ਵਿੱਚ ਹੋਈ ਮਾਮਲੇ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਮੁੜ ਤੋਂ ਫਟਕਾਰ ਲਗਾਈ ਹੈ। ਤਾਂ ਪੰਜਾਬ ਦੇ AG ਨੂੰ ਪੁੱਛਿਆ ਗਿਆ ਕਿ ਤੁਸੀਂ ਹੁਣ ਤੱਕ ਕੀ ਕਾਰਵਾਈ ਕੀਤੀ ਹੈ, ਤਾਂ ਤੁਸੀਂ ਛੋਟੇ ਅਧਿਕਾਰੀਆਂ ਤੇ ਕਾਰਵਾਈ ਕਰ ਮੁੱਖ ਮੁਲਜ਼ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਨਾ ਕਰੋ। ਹਾਈ ਕੋਰਟ ਦੇ ਵੱਲੋਂ ਇਹ ਫਟਕਾਰ ਲਗਾਈ ਗਈ ਹੈ। ਤਾਂ ਲਾਰੈਂਸ ਦੇ ਨਾਲ ਬੁਲਟ ਪ੍ਰੂਫ ਵਾਹਨ ਤੇ ਦਰਜਨਾਂ ਗੱਡੀਆਂ ਚੱਲਦੀਆਂ ਨੇ, ਤਾਂ ਕਿਵੇਂ ਇੰਟਰਵਿਊ ਹੋਈ ਹੈ ਜੇਲ੍ਹ ਦੇ ਵਿੱਚ, ਤਾਂ ਇੰਨੀ ਵੱਡੀ ਸੁਰੱਖਿਆ ਦੇ ਵਿੱਚ ਇੰਟਰਵਿਊ ਕਿਵੇਂ ਹੋਈ ਹੈ ਤੇ ਸਵਾਲ ਖੜੇ ਕੀਤੇ ਗਏ ਨੇ। ਤਾਂ ਤਮਾਮ ਮੁੱਦੇ ਵੱਲੋਂ ਹਾਈ ਕੋਰਟ ਦੇ ਵੱਲੋਂ ਫਟਕਾਰ ਵੀ ਲਗਾਈ ਗਈ ਹੈ। ਤਾਂ ਦੱਸ ਦਈਏ ਕਿ ਕਿ ਮੋਹਾਲੀ ਦੇ ਐਸਐਸਪੀ ਇਸ ਲਈ ਜ਼ਿੰਮੇਵਾਰ ਨਹੀਂ, ਹਾਈ ਕੋਰਟ ਦੇ ਵੱਲੋਂ ਹੀ ਪੁੱਛਿਆ ਗਿਆ। ਤੇ AG ਦੇ ਵੱਲੋਂ ਇਹ ਦਲੀਲ ਦਿੱਤੀ ਗਈ ਹੈ ਕਿ ਰਿਪੋਰਟ ਮਿਲਦਿਆਂ ਹੀ ਕਾਰਵਾਈ ਕੀਤੀ ਜਾਵੇਗੀ। ਤਾਂ ਹਾਈ ਕੋਰਟ ਨੇ ਡੀਜੀਪੀ ਗੌਰਵ ਯਾਦਵ ਨੂੰ ਤਲਬ ਕੀਤਾ ਹੈ। ਤਾਂ ਦੱਸ ਦਈਏ ਕਿ ਵਧੇਰੇ ਜਾਣਕਾਰੀ ਲਈ ਹੁਣ ਸਾਡੇ ਸਹਿਯੋਗੀ ਪ੍ਰੀਤ ਮਹਿਤਾ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਪ੍ਰੀਤ, ਇੱਕ ਵਾਰ ਫਿਰ ਤੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਸਰਕਾਰ ਨੂੰ ਫਟਕਾਰ ਲਗਾਈ ਗਈ ਹੈ, ਕੀ ਕੁਝ ਸੁਣਵਾਈ ਦੇ ਵਿੱਚ ਦਲੀਲਾਂ ਰੱਖੀਆਂ ਗਈਆਂ ਨੇ?
ਦੇਖੋ, ਅੱਜ ਦੁਬਾਰਾ ਜਦੋਂ ਇਸ ਕੇਸ ਦੀ ਸੁਣਵਾਈ ਹੋਈ, ਕਿਉਂਕਿ ਪਿਛਲੀ ਵਾਰ ਜਦੋਂ ਇਸ ਕੇਸ ਦੀ ਸੁਣਵਾਈ ਹੋਈ ਸੀ ਉਦੋਂ ਰਾਜਸਥਾਨ ਦੇ ਐਡਵੋਕੇਟ ਜਨਰਲ ਸੁਣਵਾਈ ਤੇ ਪੇਸ਼ ਨਹੀਂ ਹੋਏ ਸੀ, ਕਿਉਂਕਿ ਦੋ ਇੰਟਰਵਿਊ ਹੋਈਆਂ ਨੇ। ਪਹਿਲੀ ਇੰਟਰਵਿਊ ਖਰੜ 'ਚ ਹੋਈ ਸੀ, ਇਸ ਕਰਕੇ ਉਹਦੀ ਜ਼ਿੰਮੇਵਾਰੀ ਜਾਂਚ ਦੀ ਔਰ ਕਾਰਵਾਈ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ। ਲੇਕਿਨ ਦੂਸਰੀ ਇੰਟਰਵਿਊ ਰਾਜਸਥਾਨ ਦੀ ਸੀ, ਇਸ ਕਰਕੇ ਜੁਰਿਡਿਕਸ਼ਨ ਦਾ ਮਸਲਾ ਸੀਗਾ, ਇਸ ਕਰਕੇ ਹਾਈ ਕੋਰਟ ਨੇ ਰਾਜਸਥਾਨ ਦੇ ਐਡਵੋਕੇਟ ਜਨਰਲ ਨੂੰ ਸੁਣਵਾਈ ਤੇ ਪੇਸ਼ ਹੋਣ ਨੂੰ ਕਿਹਾ ਸੀਗਾ। ਅੱਜ ਜਿਵੇਂ ਹੀ ਸੁਣਵਾਈ ਸ਼ੁਰੂ ਹੋਈ ਤਾਂ ਰਾਜਸਥਾਨ ਦੇ ਐਡਵੋਕੇਟ ਜਨਰਲ ਰਾਜਿੰਦਰ ਪ੍ਰਸਾਦ ਸੁਣਵਾਈ 'ਚ ਪੇਸ਼ ਹੋਏ ਵੀਸੀ ਦੇ ਜ਼ਰੀਏ, ਤੇ ਉਹਨਾਂ ਨੇ ਹਾਈ ਕੋਰਟ ਨੇ ਫਿਰ ਉਹਨਾਂ ਨੂੰ ਡਾਇਰੈਕਸ਼ਨ ਦਿੱਤੀ ਕਿ ਜਿਹੜੀ ਦੂਸਰੀ ਇੰਟਰਵਿਊ ਰਾਜਸਥਾਨ ਦੀ ਜੈਪੁਰ ਸੈਂਟਰਲ ਜੇਲ੍ਹ 'ਚ ਹੋਈ ਹੈ, ਉਹਦੀ ਤੁਸੀਂ ਹੁਣ ਜਾਂਚ ਕਰੋਗੇ। ਇਸ ਪੂਰੇ ਮਾਮਲੇ 'ਚ ਦੋ ਐਫ ਆਈ ਆਰਾਂ ਦਰਜ ਕੀਤੀਆਂ ਸੀ ਦੋਨੋਂ ਇੰਟਰਵਿਊ ਨੂੰ ਲੈ ਕੇ। ਜਿਹੜੀ ਦੂਸਰੀ ਐਫ ਆਈ ਆਰ ਸੀ, ਜਿਹੜੀ ਦੂਸਰੀ ਇੰਟਰਵਿਊ ਦੀ ਸੀ, ਉਹ ਐਫ ਆਈ ਆਰ ਹੁਣ ਰਾਜਸਥਾਨ ਨੂੰ ਦਿੱਤੀ ਜਾਏਗੀ। ਤੇ ਨਾਲ ਹੀ ਐਸ I T ਦੇ ਹੈੱਡ ਜਿਹੜੇ ਪ੍ਰਬੋਧ ਕੁਮਾਰ, ਜਿਨ੍ਹਾਂ ਨੇ ਪੂਰੀ ਜਾਂਚ ਕੀਤੀ ਹੈ, ਉਹਨਾਂ ਨੂੰ ਕਿਹਾ ਗਿਆ ਕਿ ਆਪਣੀ ਸਾਰੀ ਡਿਟੇਲਸ, ਆਪਣੀ ਸਾਰੀ ਰਿਪੋਰਟਸ, ਜੋ ਕੁਝ ਵੀ ਜੈਪੁਰ ਦੇ ਬਾਰੇ 'ਚ ਹੈ, ਉਹ ਰਾਜਸਥਾਨ ਹਾਈ ਰਾਜਸਥਾਨ ਨੂੰ ਦੇ ਦਿੱਤਾ ਜਾਵੇ, ਹੈਂਡਓਵਰ ਕੀਤਾ ਜਾਵੇ ਸਾਰੇ F I R and documents ਜਿੰਨੇ ਵੀ ਜਾਂਚ ਦੇ ਹੈਗੇ ਨੇ। ਉਹ ਤੋਂ ਬਾਅਦ ਜਸਟਿਸ ਅਨੁਪਿੰਦਰ ਗਰੇਵਾਲ ਤੇ ਜਸਟਿਸ ਲਪਿਤਾ ਬੈਨਰਜੀ, ਜਿਨ੍ਹਾਂ ਕੋਲੇ ਇਹ ਕੇਸ ਇਸ ਬੈਂਚ ਕੋਲੇ ਦੁਬਾਰਾ ਆਇਆ, ਤਾਂ ਉਹਨਾਂ ਨੇ ਹੁਣ ਪੰਜਾਬ ਸਰਕਾਰ ਦੇ ਐਡਵੋਕੇਟ ਜਨਰਲ ਨੂੰ ਫਟਕਾਰ ਲਾਈ ਔਰ ਕਿਹਾ ਕਿ ਤੁਸੀਂ ਹੁਣ ਇਹ ਦੱਸੋ ਕਿ ਤੁਸੀਂ ਕਾਰਵਾਈ ਕੀ ਕੀਤੀ ਹੈ ਇਸ ਇੰਟਰਵਿਊ ਨੂੰ ਲੈ ਕੇ।
ਜੀ।
ਤੁਸੀਂ ਪਹਿਲਾਂ ਇਹ ਕਹਿੰਦੇ ਸੀਗੇ ਤੁਹਾਡੀ ਐਸਆਈਟੀ ਕੰਸਟੀਟਿਊਟ ਹੋਈ ਸੀ ਔਰ ਉਹਨੇ ਇਹ ਕਿਹਾ ਸੀਗਾ ਕਿ ਇਹ ਇੰਟਰਵਿਊ ਪੰਜਾਬ 'ਚ ਨਹੀਂ ਹੋਈ, ਲੇਕਿਨ ਹੁਣ ਜਦੋਂ ਹਾਈ ਕੋਰਟ ਦੇ ਆਦੇਸ਼ਾਂ ਤੇ ਐਸਆਈਟੀ ਬਣੀ ਹੈ, ਉਹਨੇ ਸਾਫ਼ ਕਰਤਾ ਕਿ ਪਹਿਲੀ ਇੰਟਰਵਿਊ ਪੰਜਾਬ 'ਚ ਹੋਈ ਹੈ। ਹੁਣ ਤੁਹਾਡਾ ਕੀ ਕਹਿਣਾ, ਕਿਉਂ ਤੁਹਾਡੀ ਸਰਕਾਰ ਪਹਿਲਾਂ ਝੂਠ ਬੋਲ ਰਹੀ ਸੀ, ਕਿਉਂ ਇਸ ਪੂਰੇ ਮਾਮਲੇ 'ਚ ਪਰਦੇ ਪਾਉਣ ਲੱਗੀ ਸੀਗੀ?
ਜੀ
ਹੁਣ ਤੁਸੀਂ ਕਾਰਵਾਈ ਕਰਕੇ ਦੱਸੋ। ਤੇ ਐਡਵੋਕੇਟ ਜਨਰਲ ਨੇ ਕਿਹਾ ਕਿ ਸਾਡੇ ਕੋਲੇ ਹਜੇ ਰਿਪੋਰਟ ਹੈਗੀ ਹੈ, ਜਿਹੜੀ ਰਿਪੋਰਟ ਸਾਡੇ ਕੋਲ ਪਹੁੰਚੀ ਨਹੀਂ ਹੈ, ਉਹ ਸਿਰਫ ਹਾਈ ਕੋਰਟ ਕੋਲੇ ਹੈ। ਜਿਵੇਂ ਹੀ ਰਿਪੋਰਟ ਮਿਲੇਗੀ ਉਦੋਂ ਹੀ ਅਸੀਂ ਕਾਰਵਾਈ ਕਰ ਦਾਂਗੇ। ਨੇ ਕਿਹਾ ਕਿ ਤੁਹਾਨੂੰ ਦੋਨੋਂ ਆਰਡਰ ਨੇ ਉਹਦੇ ਵਿੱਚ ਸਾਫ਼ ਹੋ ਚੁੱਕਿਆ ਕਿ ਜਿਹੜੀ ਫਸਟ ਇੰਟਰਵਿਊ ਹੋਈ ਸੀ ਖਰੜ ਦੇ ਸੀਆਈਏ ਕੰਪਲੈਕਸ ਹੋਈ ਸੀ, ਇਸ ਕਰਕੇ ਪੰਜਾਬ ਸਰਕਾਰ ਕਾਰਵਾਈ ਕਰੇ। ਕਿਆ Lawrence Bishnoi ਵਰਗਾ ਗੈਂਗਸਟਰ, ਜਿਹਦੇ ਨਾਲ ਬੁਲਟ ਪ੍ਰੂਫ ਗੱਡੀਆਂ ਚੱਲਦੀਆਂ ਨੇ, ਦਰਜਨੋਂ ਗੱਡੀਆਂ ਚੱਲਦੀਆਂ ਨੇ, ਆਲਮੋਸਟ ਪੰਜਾਬ ਸਰਕਾਰ ਤੋਂ ਪੁੱਛਿਆ ਕਿ Lawrence Bishnoi ਦੀ ਜਦੋਂ ਵੀ ਉਹਦੀ ਮੂਵਮੈਂਟ ਹੁੰਦੀ ਹੈ ਕਿਸੇ ਇੱਕ ਜੇਲ੍ਹ ਤੋਂ ਦੂਸਰੀ ਜੇਲ੍ਹ, ਕਿੰਨੀਆਂ ਗੱਡੀਆਂ ਚੱਲਦੀਆਂ ਨੇ? ਤੇ ਪੰਜਾਬ ਸਰਕਾਰ ਨੇ ਖੁਦ ਦੱਸਿਆ ਕਿ ਪੰਜਾਹ ਦੇ ਕਰੀਬ ਗੱਡੀਆਂ ਚੱਲਦੀਆਂ ਨੇ, ਜਿਹਦੇ ਵਿੱਚ Lawrence Bishnoi ਖੁਦ ਬੁਲਟ ਪ੍ਰੂਫ ਗੱਡੀ 'ਚ ਹੁੰਦਾ। ਤਾਂ ਹਾਈ ਕੋਰਟ ਨੇ ਕਿਹਾ ਕਿ ਇੰਨੀ ਜ਼ਿਆਦਾ ਪ੍ਰੋਟੈਕਸ਼ਨ ਦੇ ਬਾਵਜੂਦ, ਇੰਨੇ ਸਾਰੇ ਪੁਲਿਸ ਕਰਮੀਆਂ ਦੇ ਬਾਵਜੂਦ, ਮੌਜੂਦਗੀ ਦੇ ਬਾਵਜੂਦ ਕਿਸ ਤਰੀਕੇ ਨਾਲ ਇੰਟਰਵਿਊ ਹੋਈ?
ਪੂਰੇ ਮਾਮਲੇ 'ਚ ਮੋਹਾਲੀ ਉਸ ਵੇਲੇ ਦੇ ਐਸਐਸਪੀ ਜ਼ਿੰਮੇਦਾਰ ਨਹੀਂ ਹੈ, ਤੁਸੀਂ ਕਾਰਵਾਈ ਕਰੋ। ਬਾਵਜੂਦ ਇਹਦੇ ਐਡਵੋਕੇਟ ਜਨਰਲ ਟਾਈਮ ਮੰਗਦੇ ਰਹੇ, ਲੇਕਿਨ ਹਾਈ ਕੋਰਟ ਨੇ ਕਿਹਾ ਕਿ ਹੁਣ ਦੋ ਵਜੇ ਪੰਜਾਬ ਦੇ ਚੀਫ ਸੈਕਟਰੀ, ਡੀਜੀਪੀ ਔਰ ਹੋਮ ਸੈਕਟਰੀ ਦੋਨੋਂ ਪੇਸ਼ ਹੋਣਗੇ, ਤਿੰਨੋਂ ਤਿੰਨੋਂ ਆਫੀਸਰਸ ਪੇਸ਼ ਹੋਣਗੇ ਦੋ ਵਜੇ ਔਰ ਦੱਸਿਆ ਜਾਏਗਾ ਕਿ ਇਸ ਪੂਰੇ ਮਾਮਲੇ 'ਚ ਹੁਣ ਤੱਕ ਪੰਜਾਬ ਸਰਕਾਰ ਨੇ ਕੀ ਕਾਰਵਾਈ ਕੀਤੀ ਹੈ। ਹੁਣ ਦੋ ਵਜੇ ਦੁਬਾਰਾ ਇਸ ਕੇਸ ਦੀ ਸੁਣਵਾਈ ਹੋਏਗੀ ਔਰ ਪੰਜਾਬ ਸਰਕਾਰ ਦੇ ਤਿੰਨੋਂ ਵੱਡੇ ਆਫੀਸਰ ਔਰ ਐਡਵੋਕੇਟ ਜਨਰਲ ਨੂੰ ਇਹ ਦੱਸਣਾ ਪਏਗਾ ਕਿ ਹੁਣ ਕੀ ਕਾਰਵਾਈ ਕੀਤੀ ਗਈ ਹੈ। ਜੀ
ਬਿਲਕੁਲ ਪ੍ਰੀਤ, ਜਿਸ ਕਦਰ ਵੇਖਣ ਨੂੰ ਮਿਲ ਰਿਹਾ ਹੈ, ਹਾਂ, ਇੱਕ ਵਾਰ ਫਿਰ ਤੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਫਟਕਾਰ ਲਗਾਈ ਗਈ। ਹਾਲਾਂਕਿ ਪਹਿਲਾਂ ਜਦੋਂ ਸੁਣਵਾਈ ਦੇ ਵਿੱਚ ਪੁੱਛਿਆ ਗਿਆ ਤਾਂ ਉਦੋਂ ਸਰਕਾਰ ਦੇ ਵੱਲੋਂ ਇਹ ਜਵਾਬ ਦੇ ਦਿੱਤੀ ਗਈ ਪੰਜਾਬ ਪ੍ਰਸ਼ਾਸਨ ਦੇ ਵੱਲੋਂ ਕਿ ਕੋਈ ਇੰਟਰਵਿਊ ਨਹੀਂ ਹੋਈ। ਉਸ ਤੋਂ ਬਾਅਦ ਇਹ ਕਿਹਾ ਜਾ ਰਿਹਾ, ਦਲੀਲਾਂ ਰੱਖੀਆਂ ਜਾਣੀਆਂ ਕਿ ਜਦ ਰਿਪੋਰਟਾਂ ਆਉਣਗੀਆਂ ਉਦੋਂ ਕਾਰਵਾਈ ਸ਼ੁਰੂ ਕੀਤੀ ਜਾਵੇਗੀ। ਕਿ ਮਹਿਜ਼ ਇੱਕ ਪਾਸੇ ਹਾਈ ਕੋਰਟ ਦੇ ਵੱਲੋਂ ਇਹ ਵੀ ਇਹਨਾਂ ਦਲੀਲਾਂ ਨੂੰ ਵੇਖਦੇ ਹੋਏ ਦਲੀਲ ਰੱਖੀ ਗਈ ਹੈ ਗੱਲ ਕਿ ਕਾਲੀਆਂ ਭੇਡਾਂ ਮੌਜੂਦ ਨੇ ਜੋ ਬਚਾਉਣ ਦੀਆਂ ਕੋਸ਼ਿਸ਼ਾਂ ਕਰ ਰਹੀਆਂ ਨੇ, ਕਿ ਇਹ ਵੇਖਿਆ ਜਾ ਸਕਦਾ ਹੈ, ਸਮਝਿਆ ਜਾ ਸਕਦਾ ਹੈ ਕਿ ਇਹ ਜ਼ਰੂਰ ਹੈ ਕਿ ਜੋ ਬਚਾਉਣ ਦੀਆਂ ਕਿਤੇ ਨਾ ਕਿਤੇ ਮੁਲਜ਼ਮਾਂ ਨੂੰ ਕੋਸ਼ਿਸ਼ ਕਰ ਰਹੀਆਂ ਨੇ।
ਜੀ ਬਿਲਕੁਲ, ਹਾਈ ਕੋਰਟ ਨੇ ਅੱਜ ਐਡਵੋਕੇਟ ਜਨਰਲ ਨੇ ਸਵਾਲ ਜ਼ਰੂਰ ਕੀਤਾ ਔਰ ਕਿਹਾ ਕਿ ਤੁਸੀਂ ਇਸ ਪੂਰੇ ਮਾਮਲੇ 'ਚ ਛੋਟੇ-ਮੋਟੇ ਆਫੀਸਰਸ ਨੂੰ ਦੇ ਉੱਤੇ ਕਾਰਵਾਈ ਕਰਕੇ ਬਚਣ ਦੀ ਕੋਸ਼ਿਸ਼ ਨਾ ਕਰੋ ਔਰ ਪੂਰੇ ਮਾਮਲੇ ਦੀ ਜਾਂਚ ਤੇ ਪਰਦੇ ਨਾ ਪਾਓ। ਜਿਹੜੀ ਜਾਂਚ ਹੋ ਚੁੱਕੀ ਹੈ, ਤਰੀਕਾਂ ਤੁਹਾਡੇ ਕੋਲੇ ਹੈਗੀਆਂ ਨੇ, ਜਗ੍ਹਾ ਤੁਹਾਡੇ ਕੋਲੇ ਹੈਗੀ ਹੈ ਕਿ ਕਿਹੜੀ ਤਰੀਕ ਨੂੰ ਕਿਸ ਜਗ੍ਹਾ ਤੇ ਇੰਟਰਵਿਊ ਹੋਈ ਹੈ, ਤਾਂ ਤੁਹਾਨੂੰ ਇਹ ਲੱਭਣਾ ਕੋਈ ਮੁਸ਼ਕਲ ਨਹੀਂ ਹੈ ਕਿ ਕਿਹੜੇ ਅਧਿਕਾਰੀ ਸੀ ਔਰ ਕਿਹਨਾਂ ਦੀ ਨਿਗਰਾਨੀ ਸੀਗੀ ਉਸ ਵੇਲੇ ਇਸ ਪੂਰੇ ਮਾਮਲੇ 'ਚ, ਕਿਹਨਾਂ ਦੀ ਸੁਪਰਵਿਜ਼ਨ 'ਚ ਸਾਰਾ ਕੁਝ ਹੋਇਆ। ਉਹ ਸਾਰਾ ਕੁਝ ਹੁਣ ਤੁਹਾਨੂੰ ਦੱਸਣਾ ਪਏਗਾ। ਛੋਟੇ-ਮੋਟੇ ਅਧਿਕਾਰੀਆਂ ਦਾ ਨਾਮ ਲੈ ਕੇ ਸਰਕਾਰ ਬਚੇ ਨਾ, ਜਿਨ੍ਹਾਂ ਦੀ ਸੁਪਰਵਿਜ਼ਨ 'ਚ ਇੰਟਰਵਿਊ ਹੋਈ ਹੈ ਉਹਨਾਂ ਦੇ ਨਾਮ ਦੱਸੋ ਔਰ ਉਹਨਾਂ ਤੇ ਕਾਰਵਾਈ ਕਰੋ। ਐਸੇ ਕਰਕੇ ਹੁਣ ਹਾਈ ਕੋਰਟ ਨੇ ਦੋ ਵਜੇ ਸਾਰੇ ਅਧਿਕਾਰੀਆਂ ਨੂੰ ਬੁਲਾ ਲਿਆ, ਚਾਹੇ ਵੀਸੀ ਦੇ ਜ਼ਰੀਏ ਪੇਸ਼ ਹੋਣਗੇ, ਲੇਕਿਨ ਹੁਣ ਦੋ ਵਜੇ ਸਰਕਾਰ ਨੂੰ ਦੱਸਣਾ ਪਏਗਾ ਕਿ ਕਾਰਵਾਈ ਕੀ ਕਰਨੀ ਹੈ। ਹਾਈ ਕੋਰਟ ਸ਼ੁਰੂ ਤੋਂ ਸਵਾਲ ਚੱਕਦਾ ਰਿਹਾ ਕਿ ਪੰਜਾਬ ਪੁਲਿਸ 'ਚ ਕਾਲੀਆਂ ਭੇਡਾਂ ਜ਼ਰੂਰ ਹੈਗੀਆਂ ਨੇ, ਚਾਹੇ ਪੰਜਾਬ ਪੁਲਿਸ ਬਹੁਤ ਵਧੀਆ ਕੰਮ ਕਰਦੀ ਹੈ, ਲੇਕਿਨ ਕਾਲੀਆਂ ਭੇਡਾਂ ਹੈਗੀਆਂ ਨੇ ਜਿਹਦੇ ਕਰਕੇ ਇਸ ਤਰੀਕੇ ਦੇ ਮਾਮਲੇ ਸਾਹਮਣੇ ਆਏ ਨੇ। ਹਾਈ ਕੋਰਟ ਨੇ ਇੱਕ ਹੋਰ ਅੱਜ ਮਸਲਾ ਚੱਕਿਆ, ਕਿਉਂਕਿ ਅੱਜ ਕੁਝ ਖਬਰਾਂ ਛਪੀਆਂ ਨੇ ਲਾਰੈਂਸ ਬਿਸ਼ਨੋਈ ਨੇ ਕਿਸੇ ਨੂੰ ਐਕਸਟੋਰਸ਼ਨ ਦੀ ਕਾਲ ਕੀਤੀ ਹੈ। ਹਾਈ ਕੋਰਟ ਨੇ ਕਿਹਾ ਕਿ ਜਦੋਂ ਦੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ, ਜਦੋਂ ਦੀ ਟੈਲੀਕਾਸਟ ਹੋਈਆਂ ਨੇ, ਉਸ ਤੋਂ ਬਾਅਦ ਫਿਰੌਤੀ ਦੀ ਕਾਲਸ ਜੇਲ੍ਹ ਤੋਂ ਵਧ ਰਹੀਆਂ ਨੇ ਔਰ ਬਹੁਤ ਸਾਰੀ ਕਾਲਸ ਲਾਰੈਂਸ ਬਿਸ਼ਨੋਈ ਦੀ ਤਰਫ ਤੋਂ ਖੁਦ ਹੋ ਰਹੀਆਂ। ਇਹਦਾ ਮਤਲਬ ਸਾਫ਼ ਹੈ ਕਿ ਹਜੇ ਤੱਕ ਉਹ ਇੰਟਰਵਿਊਜ਼ ਦੇ ਬਾਵਜੂਦ ਹਜੇ ਤੱਕ ਪੰਜਾਬ ਸਰਕਾਰ ਇਸ ਸਾਰੀ ਚੀਜ਼ਾਂ ਨੂੰ ਕੰਟਰੋਲ ਨਹੀਂ ਕਰ ਰਹੀ ਹੈ। ਅੱਜ ਵੀ ਸਮਾਜ ਅਖਬਾਰਾਂ 'ਚ ਇਹ ਖਬਰਾਂ ਆਈਆਂ ਨੇ ਕਿ ਲਾਰੈਂਸ ਬਿਸ਼ਨੋਈ ਖੁਦ ਜੇਲ੍ਹ ਤੋਂ ਫੋਨ ਕਰਕੇ ਚੰਡੀਗੜ੍ਹ ਦੇ ਇੱਕ ਬਿਜ਼ਨਸਮੈਨ ਤੋਂ ਫਿਰੌਤੀ ਦੀ ਰਕਮ ਮੰਗ ਰਿਹਾ ਕਰੋੜਾਂ ਰੁਪਏ।
ਬਿਲਕੁਲ ਬਿਲਕੁਲ ਪ੍ਰੀਤ, ਜਿਸ ਕਦਰ ਵੇਖਣ ਨੂੰ ਮਿਲ ਰਿਹਾ ਲਗਾਤਾਰ ਇੱਥੇ ਫਿਰੌਤੀ ਦੀਆਂ ਕਾਲਾਂ ਸਾਹਮਣੇ ਆ ਰਹੀਆਂ ਨੇ, ਸਵਾਲ ਬੇਸ਼ੱਕ ਤਮਾਮ ਵੱਡੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਨੇ ਤੇ ਵੇਖਣਾ ਹੋਵੇਗਾ ਅਗਲੀ ਸੁਣਵਾਈ ਦੇ ਵਿੱਚ ਕੀ ਕੁਝ ਅਹਿਮ ਰੱਖਿਆ ਜਾਵੇਗਾ।
ਹਾਈ ਕੋਰਟ ਨੇ ਕਿਹਾ ਹੈ ਬਹੁਤ ਸੰਗੀਨ ਮਾਮਲਾ ਹੈ।
ਦੋ ਵਜੇ ਤੋਂ ਬਾਅਦ ਜੋ ਸੁਣਵਾਈ ਸ਼ੁਰੂ ਹੋਵੇਗੀ। ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ।